ਜੋ ਬੋਲੇ ਸੋ ਪਾਵੇ ਮੁਕਤੀ। ਫਤਿਹ ਪਾਕ ਸਲੀਬ ਦੀ।
ਸਲੀਬ ਯਿਸੂ ਮੋਢੇ ਤੇ ਚਾਈ ਜਾਂਦਾ।
ਵੇਖੋ ਸਲੀਬ ਯਿਸੂ ਮੋਢੇ ਤੇ
ਚਾਈ ਜਾਂਦਾ।
ਵੇਖੋ ਸਲੀਬ ਯਿਸੂ
ਮੋਢੇ ਤੇ ਚਾਈ ਜਾਂਦਾ।
ਪਾਪਾਂ ਦੀ ਕੈਦ ਵਿੱਚੋਂ
ਪਾਪੀ ਛੁਡਾਈ ਜਾਂਦਾ।
ਡਿੱਗਦਾ ਮਸੀਹਾ ਜਾਂਦਾ, ਥਾਈਂ ਥਾਈਂ ਠੇਡੇ ਖਾਂਦਾ।
ਆਪਣੀ ਉਠਾਈ ਜਾਂਦਾ।
ਡਿੱਗਦਾ ਮਸੀਹਾ ਜਾਂਦਾ, ਥਾਈਂ ਥਾਈਂ ਠੇਡੇ ਖਾਂਦਾ। ਡਿੱਗਦਾ ਮਸੀਹਾ ਜਾਂਦਾ, ਥਾਈਂ ਥਾਈਂ ਠੇਡੇ।
ਸਿਰ ਤੇ ਆਪਣੀ ਉਠਾਈ ਜਾਂਦਾ। ਦੁਨੀਆ ਦਾ ਭਾਰ ਸਿਰ ਤੇ ਆਪਣੀ ਉਠਾਈ ਜਾਂਦਾ।
ਵੇਖੋ ਸਲੀਬ ਯਿਸੂ
ਮੋਢੇ ਤੇ ਚਾਈ ਜਾਂਦਾ।
ਵੇਖੋ ਸਲੀਬ ਵਿੱਚੋਂ
ਪਾਪੀ ਛੁਡਾਈ ਜਾਂਦਾ।
ਪਾਪਾਂ ਦੀ ਕੈਦ ਵਿੱਚੋਂ
ਪਾਪੀ ਛੁਡਾਈ ਜਾਂਦਾ।
ਅੱਜ ਪ੍ਰਭੂ ਯਿਸੂ ਮਸੀਹ ਜੀ ਨੇ ਜੋ ਸਮੂਹ ਮਾਨਵ ਜਾਤੀ ਦੇ ਲਈ ਆਪਣੀ ਜਾਨ ਨੂੰ ਕੁਰਬਾਨ ਕੀਤਾ ਸੀ, ਉਸ ਦਿਨ ਨੂੰ ਯਾਦ ਕਰਦੇ ਹੋਏ ਡਾਇਸਿਸ ਆਫ ਜਲੰਧਰ ਦੇ ਵਿੱਚ ਪੈਰਿਸ਼ ਧਾਰੀਵਾਲ ਸਾਡੇ ਫਾਦਰ ਜੋਸ ਪ੍ਰਿਆਟੀ, ਜੋ ਇੱਥੋਂ ਦੇ ਡੀਨ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਇੱਕ ਵੱਡੀ ਦੁੱਖ ਭੋਗ ਯਾਤਰਾ ਜੋ ਕੱਢੀ ਜਾ ਰਹੀ ਆ। ਇਹ ਦੁੱਖ ਭੋਗ ਯਾਤਰਾ ਸੰਤ ਜੋਸਫ ਗਿਰਜਾ ਘਰ ਡੜਵਾਂ ਘਰ ਤੋਂ ਚੱਲ ਕੇ ਸੰਤਨੀ ਤਰੇਜ਼ਾ ਗਿਰਜਾ ਘਰ ਕੈਥੋਲਿਕ ਚਰਚ ਦੇ ਵਿੱਚ ਜਾਵੇਗੀ। ਔਰ ਸਾਰੀ ਕਲੀਸਿਆ ਨੇ, ਮਸੀਹ ਭਾਈਚਾਰੇ ਨੇ ਅੱਜ ਰੋਜ਼ਾ ਰੱਖਿਆ ਹੋਇਆ ਹੈ ਔਰ ਪ੍ਰਭੂ ਯਿਸੂ ਮਸੀਹ ਦੇ ਕੋਲ ਪੂਰੀ ਮਾਨਵ ਜਾਤੀ ਦੇ ਲਈ ਅਰਦਾਸ ਪ੍ਰਾਰਥਨਾਵਾਂ ਕਰ ਰਹੇ ਹਨ। ਇਸੇ ਤਰੀਕੇ ਦੇ ਨਾਲ ਸਤਿਕਾਰਯੋਗ ਫਾਦਰ ਜੀ ਨੇ ਪਹਿਲਾਂ ਪੂਰੇ ਭਾਰਤ ਦੇਸ਼, punjab ਪ੍ਰਦੇਸ਼ ਤੇ ਫਿਰ ਆਪਣੇ ਜ਼ਿਲ੍ਹੇ ਲਈ, ਆਪਣੇ ਲੋਕਾਂ ਦੇ ਲਈ, ਨੇਤਾਵਾਂ ਦੇ ਲਈ ਤੇ ਜਿਹੜੇ ਸਾਡੇ ਐਡਮਿਨਿਸਟ੍ਰੇਟਰ ਨੇ, ਸਾਰਿਆਂ ਦੇ ਲਈ ਪ੍ਰਾਰਥਨਾਵਾਂ ਕੀਤੀਆਂ ਨੇ ਕਿ ਪ੍ਰਭੂ ਤੂੰ ਸਭ ਨੂੰ ਆਪਣੇ ਪਿਆਰ ਦੇ ਨਾਲ ਆਪਣੇ ਵੱਲ ਖਿੱਚਿਆ ਔਰ ਅੱਜ ਉਸ ਤੇਰੇ ਦਿਨ ਨੂੰ ਬੜੇ ਸ਼ਾਂਤੀਪੂਰਵਕ ਤੇ ਵਧੀਆ ਤਰੀਕੇ ਦੇ ਨਾਲ ਆਪਸੀ ਭਾਈਚਾਰਕ ਸਾਂਝ ਦੇ ਨਾਲ ਇੱਕ ਦੂਸਰੇ ਦੇ ਨਾਲ ਮਿਲ ਕੇ ਗੁੱਡ ਫਰਾਈਡੇ ਨੂੰ ਅਸੀਂ ਦੁੱਖ ਭੋਗ ਯਾਤਰਾ ਜੋ ਹੈ ਉਹ ਕੱਢ ਰਹੇ ਹਾਂ।
ਅੱਜ ਪੂਰਾ ਦੁਨੀਆ ਦੇ ਵਿੱਚ ਪ੍ਰਭੂ ਯਿਸੂ ਮਸੀਹ ਦਾ ਦੁੱਖ ਭੋਗ ਅਤੇ ਮੌਤ ਨੂੰ ਯਾਦ ਕਰਦੇ ਹਨ। ਅੱਜ ਸੰਸਾਰ ਭਰ ਵਿੱਚ ਗੁੱਡ ਫਰਾਈਡੇ ਮਨਾ ਰਹੇ ਹਨ। ਅੱਜ ਗੁੱਡ ਫਰਾਈਡੇ ਹੈ ਜਦੋਂ ਪ੍ਰਭੂ ਯਿਸੂ ਮਸੀਹ ਮਨੁੱਖ ਜਾਤੀ ਦੇ ਲਈ ਮਰ ਗਿਆ। ਇਹ ਆਮ ਹੈ ਕਿ ਜਦੋਂ ਕਿਸੇ ਦਾ ਡੈਥ ਹੋ ਜਾਂਦਾ ਹੈ, ਉਸ ਦਿਨ ਸ਼ੋਕ ਮਨਾਉਂਦਾ ਹੈ, ਪਰ ਪ੍ਰਭੂ ਯਿਸੂ ਮਸੀਹ ਦੀ ਮੌਤ ਦਾ ਦਿਨ ਨੂੰ ਗੁੱਡ ਫਰਾਈਡੇ, ਚੰਗਾ ਦਿਨ ਆਖਿਆ ਜਾਂਦਾ ਹੈ, ਕਿਉਂਕਿ ਪ੍ਰਭੂ ਨੇ ਸਾਨੂੰ ਅੱਜ ਇੱਕ ਨਵਾਂ ਨਿਯਮ ਦਿੱਤਾ ਹੈ, ਆਪਣੇ ਵੈਰੀਆਂ ਨੂੰ ਪਿਆਰ ਕਰੋ, ਸਤਾਉਣ ਵਾਲਿਆਂ ਦੇ ਲਈ ਪ੍ਰਾਰਥਨਾ ਕਰੋ। ਪ੍ਰਭੂ ਯਿਸੂ ਮਸੀਹ ਦਾ ਬਲੀਦਾਨ ਸਾਨੂੰ ਦਇਆ, ਪਿਆਰ ਅਤੇ ਮਾਫੀ ਦੇਣ ਦੇ ਲਈ ਸਾਨੂੰ ਪ੍ਰੇਰਣਾ ਦਿੰਦਾ ਹੈ। ਅਸੀਂ ਵੀ ਪ੍ਰਭੂ ਯਿਸੂ ਮਸੀਹ ਦੇ ਵਾਂਗ ਇੱਕ ਦੂਸਰੇ ਨੂੰ ਪਿਆਰ ਕਰੀਏ, ਆਪਣੇ ਵੈਰੀਆਂ ਦੇ ਲਈ ਪ੍ਰਾਰਥਨਾ ਕਰੀਏ। ਤੇ ਇਸੇ ਤਰ੍ਹਾਂ ਆਪਣੇ ਦੇਸ਼ ਨੂੰ, ਆਪਣੇ ਸਮਾਜ ਨੂੰ ਇੱਕ ਚੰਗਾ ਸਮਾਜ ਬਣਾਈਏ, ਜਿੱਥੇ ਨਾ ਵਿਤਕਰਾ ਹੈ, ਨਾ ਕੋਈ ਦੁਸ਼ਮਣੀ ਹੈ। ਅਸੀਂ ਆਪਸ ਵਿੱਚ ਪਿਆਰ ਮੁਹੱਬਤ ਵਿੱਚ ਰਹੀਏ। ਪ੍ਰਭੂ ਨੇ ਮਰ ਕੇ, ਜੀ ਉੱਠ ਕੇ ਸਾਨੂੰ ਸਾਰਿਆਂ ਨੂੰ ਜੀਵਨ ਦਿੱਤਾ ਹੈ। ਉਸ ਪ੍ਰਭੂ ਨੇ ਸਾਨੂੰ ਅੱਜ ਸਲੀਬ ਦੇ ਕੇ, ਸਲੀਬ ਦੇ ਰਾਹ ਤੇ ਚੱਲਣ ਦੇ ਲਈ ਅਗਵਾਈ ਕਰਦਾ ਹੈ। ਸਲੀਬ ਦੇ ਵਿੱਚ ਅਸੀਂ ਉਸ ਮਹਾਨ ਪਰਮੇਸ਼ਰ ਦਾ ਪਿਆਰ ਵੇਖਦੇ ਹਾਂ। ਪ੍ਰਭੂ ਦਾ ਪਿਆਰ ਸਲੀਬ ਦੇ ਉੱਤੇ ਜ਼ਾਹਰ ਕੀਤਾ ਹੈ। ਆਪਣੇ ਇਕਲੌਤੇ ਬੇਟੇ ਦੇ ਰਾਹੀਂ ਮਨੁੱਖ ਜਾਤੀ ਨੂੰ, ਪਾਪੀ ਇਨਸਾਨ ਦੇ ਲਈ ਆਪਣੀ ਜਾਨ ਦੇ ਕੇ ਪ੍ਰਭੂ ਸਾਨੂੰ ਪਿਆਰ ਕੀਤਾ ਹੈ। ਪ੍ਰਭੂ ਅੱਜ ਸਾਨੂੰ ਸਾਰਿਆਂ ਨੂੰ ਆਖਦਾ ਹੈ, ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ, ਤੁਸੀਂ ਵੀ ਇੱਕ ਦੂਜੇ ਨੂੰ ਪਿਆਰ ਕਰੋ। ਆਓ ਅਸੀਂ ਅੱਜ ਇਸ ਪਿਆਰ ਦਾ ਪੈਗਾਮ ਆਪਣੇ ਜੀਵਨ ਦੇ ਰਾਹੀਂ ਆਪਣੇ ਪਰਿਵਾਰ ਤੋਂ ਲਾਗੂ ਕਰਕੇ ਪੂਰੇ ਸਮਾਜ ਦੇ ਵਿੱਚ ਇਹਨੂੰ ਫੈਲਾਈਏ। ਆਓ ਅਸੀਂ ਮਿਲ ਕੇ ਪਿਆਰ ਕਰੀਏ, ਆਪਣੇ ਸਵਾਰਥ ਨੂੰ ਛੱਡ ਕੇ ਨਿਸਵਾਰਥ ਪਿਆਰ ਵਿਖਾਈਏ। ਅੱਜ ਅਸੀਂ punjab ਦੇ ਲਈ, ਆਪਣੇ ਭਾਰਤ ਦੇਸ਼ ਦੇ ਸ਼ਾਂਤੀ ਦੇ ਲਈ ਸਾਰੇ ਮਿਲ ਕੇ ਅਰਦਾਸ ਕਰਦੇ ਹਾਂ ਕਿ ਅਸੀਂ ਸਾਰੇ ਇੱਕ ਖੁਦਾ ਦਾ, ਪਰਮੇਸ਼ਰ ਦੇ ਬੱਚੇ ਹਾਂ। ਅਸੀਂ ਇਸ ਪਰਮੇਸ਼ਰ ਦੇ ਸੰਤਾਨ ਵਾਂਗ ਜੀਵਨ ਗੁਜ਼ਾਰੀਏ। ਖੁਦਾ ਤੁਹਾਨੂੰ ਸਾਰਿਆਂ ਨੂੰ ਬਰਕਤ ਦੇਵੇ।